ਵੱਡੀ ਸਫਲਤਾ ਮਿਲੀ, ਜਿਹਦੇ ਵਿੱਚ ਇੱਕ ਕੈਟਾਗਰੀ ਏ ਗੈਂਗਸਟਰ ਜਿਹੜਾ ਹੈਗਾ ਹੈ, ਮਲਕੀਤ ਸਿੰਘ ਉਰਫ ਨਵਾਬ, ਇਹਨੂੰ ਅਰੈਸਟ ਕੀਤਾ ਇਹਦੇ ਸਾਥੀ ਗਮਦੂਰ ਸਿੰਘ ਦੇ ਨਾਲ। ਇਹ 6 ਵੈਪਨ ਜਿਹੜਾ ਲੈ ਕੇ ਆ ਰਿਹਾ ਸੀਗਾ, 6 ਵੈਪਨ ਮੱਧ ਪ੍ਰਦੇਸ਼ 'ਚ ਬੁਰਹਾਨਪੁਰ ਮੱਧ ਪ੍ਰਦੇਸ਼ ਤੋਂ ਲੈ ਕੇ ਆ ਰਿਹਾ ਸੀਗਾ। ਇਹ 6 ਦੇ 6 ਵੈਪਨਾਂ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਹ ਲਾਲੜੂ ਏਰੀਆ ਚੋਂ ਡੱਪੜ ਟੋਲ ਪਲਾਜ਼ਾ ਦੇ ਕੋਲੇ ਜਿਹੜਾ ਸੀਗਾ ਉੱਥੋਂ ਗ੍ਰਿਫਤਾਰ ਕੀਤਾ ਗਿਆ। ਇਹ ਸਾਨੂੰ ਇਨਫੋਰਮੇਸ਼ਨ ਸੀਗੀ ਇਹਦੀ ਕਿ ਇਹ ਵੈਸੇ ਅੰਮ੍ਰਿਤਸਰ ਏਰੀਆ ਦਾ, ਉਧਰ ਅੰਮ੍ਰਿਤਸਰ ਬਟਾਲਾ ਏਰੀਆ ਦਾ ਰਹਿਣ ਵਾਲਾ ਹੈ ਤੇ ਇਧਰੋਂ ਆ ਰਿਹਾ ਸੀਗਾ ਐਮਪੀ ਤੋਂ ਲੈ ਕੇ ਵੈਪਨ। ਤੇ ਇਹਨੇ ਜਿਹੜਾ ਇਹਦਾ ਬੈਕਗ੍ਰਾਉਂਡ ਹੈਗਾ ਹੈ, ਉਹ ਜੇ ਤੁਹਾਨੂੰ ਦੱਸਣਾ ਹੋਵੇ ਤਾਂ ਕਰੀਬ ਇਹ ਤੇ 27 ਪਰਚਿਆਂ ਦੀ ਤਾਂ ਸਾਨੂੰ ਆਲਰੇਡੀ ਲਿਸਟ ਮਿਲ ਚੁੱਕੀ ਹੈ। ਪੂਰੇ punjab 'ਚ ਹੀ ਇਹ ਤੇ FIRs ਹੈਗੀਆਂ ਤੇ ਆਰਮਜ਼ ਐਕਟ 399, 402, 307, 394, ਕਾਫੀ ਹੀਨਸ ਕ੍ਰਾਈਮਸ ਦੀ ਜਿਹੜੀ FIR ਇਹ ਤੇ ਰਜਿਸਟਰਡ ਹੈ। ਤੇ ਇਹ ਹੁਣੇ ਕਰੀਬ ਡੇਢ ਕੁ ਮਹੀਨਾ ਪਹਿਲਾਂ ਹੀ ਬੇਲ ਤੇ ਆਇਆ ਸੀਗਾ ਤੇ ਆਪਾਂ ਸਮਝ ਹੀ ਸਕਦੇ ਹਾਂ ਕਿ ਜੇ ਡੇਢ ਮਹੀਨਾ ਪਹਿਲਾਂ ਹੀ ਬੇਲ ਤੇ ਆਇਆ ਸੀ ਤੇ ਆਨਸਰ ਵੈਪਨ ਦੀ 6 ਵੈਪਨਾਂ ਦੀ ਕਨਸਾਈਨਮੈਂਟ ਲੈ ਕੇ ਆ ਰਿਹਾ ਹੈ ਤਾਂ ਕਿਸੇ ਵੱਡੇ ਇਨਸੀਡੈਂਟ ਨੂੰ ਹੀ ਅੰਜਾਮ ਦੇਣ ਵਾਸਤੇ ਲੈ ਕੇ ਆ ਰਿਹਾ ਸੀਗਾ। ਐਜ਼ ਪਰ ਪ੍ਰੀਲਿਮਿਨਰੀ ਇਨਫੋਰਮੇਸ਼ਨ, ਇਹਦਾ ਜਿਹੜਾ ਤਿੰਨ ਵੈਪਨ ਇਹਨੇ ਆਪਦੇ ਕੋਲ ਰੱਖਣੇ ਸੀ ਤੇ ਤਿੰਨ ਵੈਪਨ ਅੱਗੇ ਆਪਣੇ ਕਿਸੇ ਐਸੋਸੀਏਟ ਨੂੰ ਇਹਨੇ ਦੇਣੇ ਸੀਗੇ। ਤੇ ਇਹਦੇ ਫੜੇ ਜਾਣ ਨਾਲ ਜਿਹੜੇ ਖਾਸ ਤੌਰ ਤੇ ਬਾਰਡਰ ਏਰੀਆ ਦੇ ਵਿੱਚ ਤੇ ਕਾਫੀ ਵਾਰਦਾਤਾਂ ਜਿਹੜੀਆਂ ਸੀਗੀਆਂ ਹੋਣੀਆਂ ਸੀਗੀਆਂ, ਉਹਨੂੰ ਅਸੀਂ ਰੋਕ ਪਾਏ ਹਾਂ। ਤੇ ਜਿਹੜਾ ਇਹਦਾ ਸੰਬੰਧ ਹੈਗਾ ਹੈ, ਉਹ ਹੈਰੀ ਚੱਠਾ ਗੈਂਗ ਦੇ ਨਾਲ ਪਲੱਸ ਗੋਪੀ ਘਨਸ਼ਾਮਪੁਰੀਆ ਗੈਂਗ ਦੇ ਨਾਲ ਜਿਹੜਾ ਹੈਗਾ ਇਹਦਾ ਜਿਹੜਾ ਡਾਇਰੈਕਟ ਜਿਹੜਾ ਹੈਗਾ ਰਿਲੇਸ਼ਨ ਹੈਰੀ ਚੱਠਾ ਗੈਂਗ ਤੇ ਗੋਪੀ ਘਨਸ਼ਾਮਪੁਰੀਆ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਆਇਆ ਕਿ ਇਹ ਕਿਸ ਨੂੰ ਦੇਣੇ ਸੀਗੇ, ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਇਸ ਏਰੀਆ ਦੇ ਵਿੱਚ ਦੇਣਾ ਸੀ, ਆਪਣੇ mohali ਜ਼ਿਲ੍ਹੇ 'ਚ ਜਾਂ ਅੱਗੇ ਜਾ ਕੇ ਕਿਸੇ ਨੂੰ?
ਤੇ ਇਹ ਜੋ ਸਾਡੀ ਪ੍ਰੀਲਿਮਿਨਰੀ ਪੁੱਛਗਿੱਛ ਤੇ ਇਹ ਆਇਆ ਕਿ ਇਹ ਅੰਮ੍ਰਿਤਸਰ ਇਲਾਕੇ ਦੇ ਵਿੱਚ ਜਾ ਰਿਹਾ ਸੀਗਾ ਤੇ ਇਹ ਰੂਟ ਜਿਹੜਾ ਸੀਗਾ ਕਿ ਵਾਇਆ ਲਾਲੜੂ ਇਹ ਲੈ ਕੇ ਜਾ ਰਿਹਾ ਸੀਗਾ। ਇਹ ਸਾਡੇ ਕੋਲ ਇਨਫੋਰਮੇਸ਼ਨ ਸੀ ਜਿਹਦੇ ਬੇਸ ਤੇ ਇਹਨੂੰ ਨੈਬ ਕੀਤਾ ਗਿਆ ਹੈ। ਤੇ ਇਹਨੇ ਤਿੰਨ ਵੈਪਨ ਆਪਦੇ ਕੋਲ ਰੱਖਣੇ ਸੀਗੇ। ਹੁਣ ਉਹ ਪੁੱਛਗਿੱਛ 'ਚ ਆਊਗਾ ਕਿਉਂਕਿ ਡੇਢ ਮਹੀਨਾ ਪਹਿਲਾਂ ਹੀ ਬੇਲ ਤੇ ਆਇਆ ਕਾਫੀ ਸਾਲਾਂ ਬਾਅਦ।
ਠੀਕ ਹੈ।
ਤੇ ਜਿਹੜੇ ਬਾਕੀ ਤਿੰਨ ਵੈਪਨ ਸੀ ਇਹਨੇ ਅੱਗੇ ਆਪਣੇ ਐਸੋਸੀਏਟਸ ਨੂੰ ਦੇਣੇ ਸੀ, ਉਹਨਾਂ ਬਾਰੇ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਜਿਹੜੇ ਅੱਗੇ ਐਸੋਸੀਏਟਸ ਨੂੰ ਦੇਣੇ ਸੀਗੇ ਉਹਦੇ ਬਾਰੇ ਸਾਡੀ ਟੀਮ ਵੀ ਜਿਹੜੀ ਲੱਗਣਗੀਆਂ, ਪਲੱਸ ਜਿਹੜੇ ਕੰਸਰਨ ਡਿਸਟ੍ਰਿਕਟ ਨੂੰ ਵੀ ਅਸੀਂ ਇਨਫੋਰਮੇਸ਼ਨ ਸ਼ੇਅਰ ਕਰਾਂਗੇ।
ਸਰ, ਬਰੀਜ਼ਾ ਗੱਡੀ ਜਿਹੜੇ ਆ ਰਹੇ ਸੀਗੇ, ਇਹ ਵੀ ਚੋਰੀ ਦੀ ਸੀ ਜਾਂ ਇਹਨਾਂ ਦੀ ਆਪਣੀ ਬਰੀਜ਼ਾ ਗੱਡੀ?
ਬਰੀਜ਼ਾ ਗੱਡੀ
ਅੰਮ੍ਰਿਤਸਰ ਦਾ।
ਹੈਪੀ ਹੈ ਸਰ ਇਹਦਾ ਐਸੋਸੀਏਟ।
ਜਿਹੜਾ ਇੱਕ ਇਹਨਾਂ ਦੇ ਐਸੋਸੀਏਟ ਆ ਉਹਦੀ ਗੱਡੀ ਹੈ।
ਤੇ ਸਰ, ਇਹ ਰਾਮਦੂਰ, ਇਹਦਾ ਕੀ ਬੈਕਗ੍ਰਾਉਂਡ ਹੈ ਜਿਹੜਾ ਇਹਦਾ ਸਾਥੀ ਹੈ ਮਲਕੀਤ ਦਾ?
ਗਮਦੂਰ।
ਰਮਦੂਰ।
ਗਮਦੂਰ ਸਿੰਘ। ਗਮਦੂਰ ਸਿੰਘ ਦਾ ਤਾਂ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ, ਇਹ ਬਸ ਇਹਦੇ ਨਾਲ ਹੁਣੇ ਤਾਜ਼ਾ ਤਾਜ਼ਾ ਹੀ ਜੁੜਿਆ ਸੀ।
How do we categorize them as a gangster?
ਦੇਖੋ, ਕੋਈ ਸਪੈਸੀਫਿਕ ਕੈਟਾਗਰੀ ਅਸੀਂ ਉਸ ਹਿਸਾਬ ਨਾਲ ਨਹੀਂ ਹੈ, ਸਾਡੀ ਇੰਟਰਨਲ ਕੈਟਾਗਰੀ ਹੈਗੀ ਹੈ। ਇਹ ਆਪਾਂ ਇਹ ਕਹਿ ਸਕਦੇ ਹਾਂ ਕਿ ਜਿਹੜੇ ਮੇਨ ਗੈਂਗਸਟਰਸ ਜਿਹੜੇ ਹੈਗੇ ਆ, ਜਿਹੜੇ ਮੇਨ ਕ੍ਰਿਮੀਨਲਸ ਹੈਗੇ ਆ, ਉਹਨਾਂ ਦੇ ਵਿੱਚ ਇਹਦਾ ਨਾਮ ਆਉਂਦਾ।
ਕਿੰਨੇ ਕੈਟਾਗਰੀ ਇਹ ਕੈਟਾਗਰੀ ਦੇ ਕਿੰਨੇ ਹੈਗੇ ਇਹ ਕੈਟਾਗਰੀ?
ਇਹ ਤਾਂ ਵੱਖ-ਵੱਖ ਸਮੇਂ ਤੇ ਲਿਸਟਾਂ ਚੇਂਜ ਹੁੰਦੀਆਂ ਰਹਿੰਦੀਆਂ।
ਚਲੋ, ਇਹ 'ਚ ਆਪਾਂ ਡਿਟੇਲ ਚ ਕਾਹਦੇ ਵਾਸਤੇ ਜਾਣੇ ਸੀ।
ਸਰ, ਇੱਕ ਹੋਰ ਹੈ ਕਿ ਕੋਈ ਲੋਕਲ ਇਨਵੋਲਵਮੈਂਟ ਹਜੇ ਤੱਕ ਸਾਹਮਣੇ ਆਈ ਹੈ? ਹਾਲਾਂਕਿ ਤੁਸੀਂ ਕਿਹਾ ਕਿ ਰੂਟ ਜਿਹੜਾ ਇਹ ਸੀਗਾ, ਲੇਕਿਨ ਇਹਦੇ ਵਿੱਚ ਹਜੇ ਤੱਕ ਕੋਈ ਲੋਕਲ ਇਨਵੋਲਵਮੈਂਟ ਕਿ ਪਹਿਲਾਂ ਵੀ ਇੱਥੇ ਆਏ ਹੋਏ ਜਾਂ ਕਿਤੇ ਇਹਨਾਂ ਨੇ ਸਟੇ ਕੀਤਾ ਹੋਵੇ ਜਾਂ ਇਸ ਤਰ੍ਹਾਂ ਦੀ?
ਨਹੀਂ, ਹਜੇ ਤੱਕ ਇਹੋ ਜਿਹੀ ਕੋਈ ਇਨਵੋਲਵਮੈਂਟ ਨਹੀਂ ਆਈ ਹੈ, ਪਰ ਇਹਨਾਂ ਦੇ ਐਸੋਸੀਏਸ਼ਨ ਜਿਹੜੀਆਂ ਹੈਗੀਆਂ, ਸਾਨੂੰ ਪੂਰੀ ਉਮੀਦ ਹੈ mohali ਨਾਲ ਵੀ ਜੁੜਨ 'ਚ ਸਾਨੂੰ ਲੱਗਣਗੀਆਂ ਚ ਆਉਣਗੀਆਂ during investigation.
Specifically anything related to the election? This happens to be generated.
Specifically ਦੇਖੋ ਜੀ, ਹੁਣ ਜਿਹੜਾ ਕੋਡ ਆਫ ਕੰਡਕਟ ਲੱਗਿਆ ਹੋਇਆ ਹੈ ਤਾਂ ਆਪਾਂ ਉਹਦੇ ਨਾਲ ਬਿਲਕੁਲ ਜੋੜ ਸਕਦੇ ਹਾਂ ਇਹਨੂੰ, ਪਰ as of now specifically election ਦੇ ਸੰਬੰਧ ਦੇ ਵਿੱਚ ਕੋਈ ਸਾਨੂੰ ਧਿਆਨ 'ਚ ਨਹੀਂ ਆਇਆ।
So were they only specifically targeting the border areas or यहाँ पे भी?
ਨਹੀਂ, ਇਹਨਾਂ ਦੇ FIR ਪੂਰੇ punjab 'ਚ ਹੀ ਹੈ, ਰੋਪੜ ਡਿਸਟ੍ਰਿਕਟ ਦੀਆਂ ਵੀ FIR ਹੈਗੀ ਹੈ। ਮੈਜੋਰਿਟੀ ਬਾਰਡਰ ਏਰੀਆ ਦੇ ਵਿੱਚ ਹੈ, ਬਟ ਈਵਨ ਰੋਪੜ ਡਿਸਟ੍ਰਿਕਟ ਦੇ ਵਿੱਚ ਵੀ, ਜਲੰਧਰ ਦੇ ਵਿੱਚ ਵੀ, ਫਰੀਦਕੋਟ ਦੇ ਵਿੱਚ ਵੀ, ਫਿਰੋਜ਼ਪੁਰ ਦੇ ਵਿੱਚ ਵੀ FIR ਹੈਗੀਆਂ ਨੇ।
ਸਰ, ਜਿਹੜੇ ਦੋ ਆਰਮ ਲੈ ਕੇ ਆਏ ਸੀ, ਇਹਦੇ ਨਾਲ ਜਿਹੜੇ ਕ੍ਰਾਈਮ ਕਰਨਾ ਸੀ, I'm asking that.
ਨਹੀਂ, ਇਹ ਤਾਂ ਡਿਊਰਿੰਗ ਇਨਵੈਸਟੀਗੇਸ਼ਨ ਹੀ ਅਸੀਂ ਕਲੀਅਰ ਕਰ ਪਾਵਾਂਗੇ ਸਾਰੇ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਆਇਆ ਹੋਵੇ ਕਿ ਜਿਹੜੇ ਵੈਪਨਸ ਆਪਣੇ ਕੋਲ ਰੱਖਣੇ ਸੀ ਜਾਂ ਅੱਗੇ ਦੇਣੇ ਸੀ, ਇੱਕ ਦੇ ਵਾਸਤੇ ਕੋਈ ਰਾਈਵਲ ਗੈਂਗ ਦਾ ਟਾਰਗੇਟ ਸੀ ਜਾਂ ਕਿਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦੇਣਾ ਸੀ?
ਨਹੀਂ, ਹਜੇ ਸਪੈਸੀਫਿਕਲੀ ਨਹੀਂ ਆਪਾਂ ਕਹਿ ਸਕਦੇ। ਹਜੇ ਤਾਂ ਦੇਖੋ ਜੀ, ਡੇਢ ਮਹੀਨਾ ਪਹਿਲਾਂ ਹੀ ਆਇਆ ਸੀ ਬੇਲ ਤੇ, ਹਜੇ ਤਾਂ ਇਹਨੇ ਕ੍ਰਿਮੀਨਲ ਐਕਟੀਵਿਟੀ ਸਟਾਰਟ ਕਰਨੀ ਸੀ, ਤਾਂ ਸਟਾਰਟ ਕਰਨ ਤੋਂ ਪਹਿਲਾਂ ਹੀ ਇਹਨੂੰ ਨੈਬ ਕਰ ਲਿਆ।
ਇਹ ਸਰ, ਬੈਕਵਰਡ ਲਿੰਕੇਜ ਚੈੱਕ ਕੀਤੇ ਐਮਪੀ ਤੋਂ ਜਿਹੜਾ ਲੈ ਕੇ?
ਬਿਲਕੁਲ ਜੀ, ਇਹ ਐਮਪੀ ਤੋਂ ਜਿਹੜਾ ਆਇਆ ਹੈ, ਪ੍ਰੋਪਰ ਜਿਹੜਾ ਬੁਰਹਾਨਪੁਰ ਜਗ੍ਹਾ ਤੋਂ ਜਿਹੜੀ ਇਹ ਲੈ ਕੇ ਆਇਆ ਇਹ, ਉਹ ਪ੍ਰੋਪਰ ਉੱਥੇ ਬੈਕਵਰਡ ਲਿੰਕੇਜ ਵੀ ਕੀਤੀ ਜਾਏਗੀ। ਕੰਸਰਨਡ ਐਮਪੀ ਦੇ ਡਿਸਟ੍ਰਿਕਟ ਜਿਹੜੇ ਹੈਗੇ ਆ, ਸਟੇਟ ਅਥਾਰਟੀਜ਼ ਨੂੰ ਅਸੀਂ ਲਿਖ ਕੇ ਵੀ ਭੇਜਾਂਗੇ, ਪਲੱਸ ਸਾਡੀਆਂ ਟੀਮਾਂ ਉੱਥੇ ਰੈਗੂਲਰ ਜਿਹੜੀ ਬੈਕਵਰਡ ਲਿੰਕੇਜ ਕਰਦੇ ਹੋਏ ਉਹਨਾਂ ਨੂੰ ਬੰਦਿਆਂ ਨੂੰ ਵੀ ਫੜਨਗੇ।
ਇਹ ਸਭ ਕਿਉਂਕਿ ਪਹਿਲਾਂ ਵੀ ਐਮਪੀ ਤੋਂ ਫੜੇ ਗਏ ਨੇ, ਤੁਸੀਂ ਪ੍ਰੈਸ ਕਾਨਫਰੰਸ ਵੀ ਕੀਤੀ ਹੈ, ਇਹ ਲਗਾਤਾਰ ਇੱਕ ਕੰਟੀਨਿਊ ਇਸ ਤਰ੍ਹਾਂ ਦੀ ਜਿਹੜੀ ਹੈਗੀ ਸਪਲਾਈ ਹੋ ਰਹੀ ਹੈ, ਲੇਕਿਨ ਮਾਸਟਰਮਾਈਂਡ ਜਿਹੜੇ ਹੈ ਉਹ ਬਚ ਨਿਕਲਦੇ ਹੈ। ਇਹਨੂੰ ਲੈ ਕੇ ਪੁਲਿਸ ਕੁਝ ਕਰ ਰਹੀ ਹੈ?
ਤੇ ਉੱਥੇ ਇੱਕ ਨਹੀਂ ਹੈ ਜੀ, ਇਹ 'ਚ ਬਿਲਕੁਲ ਹੀ ਇੱਥੇ ਹੁਣ ਸਟੇਟ ਟੂ ਸਟੇਟ ਜਿਹੜੀ ਹੈਗੀ ਉਹ ਵੀ ਕੋਆਰਡੀਨੇਸ਼ਨ ਕੀਤੀ ਜਾ ਰਹੀ ਹੈ। ਇੱਥੋਂ punjab ਦੇ ਲੈਵਲ ਤੇ ਵੀ ਤੇ ਈਵਨ ਨੈਸ਼ਨਲ ਲੈਵਲ ਤੇ ਵੀ ਜਿਹੜੀ ਐਮਪੀ ਦੇ ਵਿੱਚ ਜਿਹੜੀ ਸਟੇਟ ਕੋਆਰਡੀਨੇਸ਼ਨ ਕੀਤੀ ਜਾ ਰਹੀ ਹੈ, ਤੇ ਹੋਪਫੁਲੀ ਸਾਨੂੰ ਉਮੀਦ ਹੈ ਕਿ ਜਿਹੜੇ ਉੱਥੇ ਜਿੱਥੇ ਵੈਪਨ ਬਣਦੇ ਹੈਗੇ ਆ, ਉਹਨਾਂ ਜਗ੍ਹਾ ਤੇ ਵੀ ਉੱਥੇ ਜਾ ਕੇ ਪ੍ਰੋਪਰ ਇਨਵੈਸਟੀਗੇਸ਼ਨ ਹੋ ਕੇ ਸਟੈਪ ਬਾਏ ਸਟੈਪ ਜਿਹਨੂੰ ਕਹਿੰਦੇ ਆ, ਜਿਹੜੇ ਬੰਦੇ ਵੀ ਫੜੇ ਗਏ ਆ ਤੇ ਉਹ ਤੋਂ ਰਿਕਵਰੀਆਂ ਵੀ ਹੋਈਆਂ ਇਹਦੇ ਵਿੱਚ। ਇਹ 'ਚ ਸਭ ਤੋਂ ਪਹਿਲਾਂ ਸਾਨੂੰ ਇੱਕ ਇਤਲਾਹ ਮਿਲੀ ਸੀਗੀ ਡੇਰਾਬੱਸੀ ਪੁਲਿਸ ਨੂੰ ਕਿ ਹਰਸ਼ਪ੍ਰੀਤ ਸਿੰਘ ਅਤੇ ਰਾਜਵੀਰ ਸਿੰਘ, ਇਹ ਦੋ ਬੰਦੇ ਜਿਹੜੇ ਜਾਲੀ ਨੰਬਰ ਲਗਾ ਕੇ ਇੱਕ ਮੋਟਰਸਾਈਕਲ ਤੇ, ਚੋਰੀ ਦਾ ਮੋਟਰਸਾਈਕਲ ਜਿਹਤੇ ਜਾਲੀ ਨੰਬਰ ਲਗਾਇਆ ਹੋਇਆ ਹੈ, ਉਹ ਲਗਾ ਕੇ ਇਲਾਕੇ ਦੇ ਵਿੱਚ ਘੁੰਮ ਰਹੇ ਨੇ। ਇਨਫੋਰਮੇਸ਼ਨ ਮਿਲਣ ਤੇ ਜਿਹੜੇ ਸਾਡੀ ਡੇਰਾਬੱਸੀ ਦੀ ਟੀਮ ਹੈ ਉਹ ਇਮੀਡੀਏਟਲੀ ਐਕਟਿਵ ਹੋਈ ਤੇ ਜਦੋਂ ਉਹਨਾਂ ਨੂੰ ਫੜਿਆ ਗਿਆ ਤਾਂ ਉਹਨਾਂ ਦੋਨਾਂ ਤੋਂ ਦੋ ਜਿਹੜੇ ਨਜਾਇਜ਼ ਅਸਲੇ ਜਿਹੜੇ ਸੀਗੇ ਉਹ ਬਰਾਮਦ ਹੋਏ। ਉਦੋਂ ਜਦੋਂ ਪੁੱਛਗਿੱਛ ਦੌਰਾਨ ਪਤਾ ਕੀਤਾ ਕਿ ਅਸਲੇ ਆਏ ਕਿੱਥੋਂ ਹੈ, ਤਾਂ ਉਹਨਾਂ ਨੇ ਅੱਗੇ ਇੱਕ ਰਮਨਦੀਪ ਤੇ ਕਾਰਤਿਕ ਦਾ ਜਿਹੜਾ ਹੈਗਾ ਜ਼ਿਕਰ ਕੀਤਾ। ਜਦੋਂ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਇਹਨਾਂ ਤੋਂ ਵੀ ਨਜਾਇਜ਼ ਅਸਲੇ ਜਿਹੜੇ ਸੀਗੇ ਬਰਾਮਦ ਕੀਤੇ ਗਏ।
ਉਸ ਤੋਂ ਬਾਅਦ ਜਦੋਂ ਚੈੱਕ ਕਰਾਇਆ ਗਿਆ ਤਾਂ ਉਹ ਕਹਿੰਦੇ ਜੀ ਆ ਸਾਰੇ ਜਿਹੜੇ ਅਸਲੇ ਸੀਗੇ, ਇਹਨਾਂ ਨੂੰ ਜੈਦੀਪ, ਜੋ ਕਿ ਰਾਜਸਥਾਨ ਦਾ ਰਹਿਣ ਵਾਲਾ ਹੈ, ਉਹਨੇ ਦਿੱਤੇ ਹੈ। ਜਿਹੜਾ ਇਹ ਜੈਦੀਪ ਹੈ, ਇਹਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਦਾ, ਜਿਹੜਾ ਜੈਦੀਪ ਦਾ ਹੈਗਾ, ਤੇ ਇਹ ਗੈਂਗਸਟਰ ਮਿੰਟੂ ਮੋਤਸੀਆ ਨਾਲ ਜਿਹੜਾ ਹੈਗਾ ਜੁੜਿਆ ਹੋਇਆ ਹੈ, ਮਿੰਟੂ ਮੁਦੱਸੀਆ ਨਾਲ ਜਿਹੜਾ ਜੁੜਿਆ ਹੋਇਆ ਹੈ, ਜਿਹੜਾ ਕਿ ਅੱਗੇ ਲਾਰੈਂਸ ਗੈਂਗ ਦਾ ਮੈਂਬਰ ਹੈ। ਤਾਂ ਇਹ ਜਿਹੜੇ ਵੈਪਨਸ, ਜਿਹੜੇ ਅਸਲੇ ਸੀਗੇ, ਇਹ ਸਾਰੇ ਇੱਕ ਟੋਟਲ ਮਿਲਾ ਕੇ 6 ਵੈਪਨਸ ਜਿਹੜੇ ਹੈਗੇ ਸਾਨੂੰ ਰਿਕਵਰ ਹੋਏ ਆ ਇਹਨਾਂ ਤੋਂ, ਇਹਨਾਂ ਪੰਜੇ ਬੰਦਿਆਂ ਤੋਂ। ਪੰਜ ਦੇ ਪੰਜ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਇਹਨਾਂ ਦਾ ਜਿਹੜਾ ਮੋਟਿਵ ਸੀਗਾ, ਇਹ ਡੇਰਾਬੱਸੀ ਲਾਲੜੂ ਇਲਾਕੇ ਦੇ ਵਿੱਚ ਹੀ ਕਿਸੇ ਇਨਸੀਡੈਂਟ ਨੂੰ ਅੰਜਾਮ ਦੇਣਾ ਸੀਗਾ, ਜਿਹਦੀ ਡਿਟੇਲਸ ਅਸੀਂ ਅਜੇ ਡੈਲੀਬਰੇਟਲੀ ਸ਼ੇਅਰ ਨਹੀਂ ਕਰ ਰਹੇ। ਤਾਂ ਇਹ ਇਨਸੀਡੈਂਟ ਦੇ ਵਿੱਚ ਇਹਨਾਂ ਨੂੰ ਅੰਜਾਮ ਦੇਣਾ ਸੀਗਾ। ਇਹਦੇ ਵਿੱਚ ਸਾਨੂੰ ਰਿਕਵਰੀ ਜਿਹੜੀ ਹੈਗੀ ਹੈ, 6 ਵੈਪਨ ਰਿਕਵਰ ਹੋਏ ਹੈ, ਜਿਹਦੇ ਵਿੱਚ 4 12 32 ਬੋਰ ਦੇ ਨੇ, ਇੱਕ 30 ਬੋਰ ਦਾ ਤੇ ਇੱਕ ਰਾਈਫਲ ਹੈ। ਦੋ ਲਾਈਵ ਕਾਰਟ੍ਰਿਜਸ ਹੈਗੀ ਹੈ, ਪਲੱਸ ਜਿਹੜੀ ਚੋਰੀਸ਼ੁਦਾ ਜਾਲੀ ਨੰਬਰ ਲੱਗਿਆ ਹੋਇਆ ਜਿਹੜੀ ਬਾਈਕ ਹੈ, ਉਹ ਬਰਾਮਦ ਹੋਈ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੀ ਆਇਆ ਕਿ ਜਿਹੜਾ ਹਸਨਪ੍ਰੀਤ ਹੈ ਤੇ ਰਾਜਵੀਰ, ਇਹ ਦੋਨੋਂ ਕਦ ਤੋਂ ਇਹਨਾਂ ਦੇ ਨਾਲ ਮਿਲੇ ਹੋਏ ਸੀਗੇ ਤੇ ਕਿਸ ਤਰ੍ਹਾਂ ਦਾ ਇਹਨਾਂ ਦੀ ਪੂਰੀ ਰੈਕੀ ਚੱਲ ਰਹੀ ਸੀ?
ਇਹ ਚ ਬੇਸਿਕਲੀ ਇਹ ਜਿਹੜਾ ਮੇਨ ਇਹ ਕਿੰਗਪਿਨ ਹੈ, ਉਹ ਜੈਦੀਪ ਹੈ। ਇਹ ਜੈਦੀਪ ਜਿਹੜਾ ਬੰਦਾ ਹੈ, ਇਹਨੇ ਇਹਨਾਂ ਨੂੰ ਆਪਣੇ ਨਾਲ ਜੋੜਿਆ ਹੋਇਆ ਸੀਗਾ। ਤੇ ਇਹ ਕਿਉਂਕਿ ਜੈਦੀਪ ਤਾਂ ਬਾਹਰਲਾ ਰਹਿਣ ਵਾਲਾ ਬੰਦਾ ਹੈਗਾ ਰਾਜਸਥਾਨ ਦਾ, ਤੇ ਜਿਹੜੇ ਇਹ ਬੰਦੇ ਹੈਗੇ ਇਹ ਲੋਕਲ ਹੈ। ਤੇ ਇਹ ਚ ਕਾਰਤਿਕ ਦੀ ਇਨਵੋਲਵਮੈਂਟ ਹੈ। ਇਹ ਚ ਮੇਨ ਜਿਹੜਾ ਹੈਗਾ ਕਾਰਤਿਕ ਜਿਹੜਾ ਹੈਗਾ ਲੋਕਲ ਬੰਦਾ ਹੈਗਾ, ਕਾਰਤਿਕ ਡੇਰਾਬੱਸੀ ਦਾ ਰਹਿਣ ਵਾਲਾ ਹੈ।
ਡੇਰਾ ਬਸੀ।
ਤਾਂ ਇਹ ਚ ਕਾਰਤਿਕ ਨੇ ਜੈਦੀਪ ਨਾਲ ਤਾਲਮੇਲ ਕੀਤਾ। ਜੈਦੀਪ ਨਾਲ ਤਾਲਮੇਲ ਕਰਕੇ ਇਹਨਾਂ ਦੇ ਨਾਲ ਜਿਹੜੇ ਬਾਕੀ ਤਿੰਨ ਬੰਦੇ ਇਹਨਾਂ ਨੂੰ ਜੋੜਿਆ ਜੈਦੀਪ ਨੇ, ਤਾਂ ਕਿ ਉਹ ਇਨਸੀਡੈਂਟ ਨੂੰ ਅੰਜਾਮ ਦੇ ਸਕਣ। ਤਾਂ ਇਹਨਾਂ ਦੇ ਗ੍ਰਿਫਤਾਰੀ ਦੇ ਨਾਲ ਤੇ ਵੈਪਨ ਦੀ ਰਿਕਵਰੀ ਦੇ ਨਾਲ ਜਿਹੜਾ ਇੱਕ ਡੇਰਾਬੱਸੀ ਲਾਲੜੂ ਇਲਾਕੇ ਦੇ ਵਿੱਚ ਇੱਕ ਵੱਡੀ ਵਾਰਦਾਤ ਹੋਣੀ ਸੀ, ਉਸ ਨੂੰ ਅੰਜਾਮ ਦੇਣ ਤੋਂ ਰੋਕਿਆ ਗਿਆ।
ਸਰ, ਕੋਈ ਰਾਈਵਲ ਗੈਂਗ ਨੂੰ ਲੈ ਕੇ ਸੀਗਾ, ਕੁਝ ਇਸ ਤਰ੍ਹਾਂ ਦਾ ਸੀਗਾ ਕੋਈ?
ਇਹ ਚ ਰਾਈਵਲ ਗੈਂਗ ਦੀ ਆਪਾਂ ਗੱਲ ਨਹੀਂ ਕਰ ਸਕਦੇ, ਪਰ ਇਹਦੇ ਵਿੱਚ ਆਪਸੀ ਲੜਾਈ ਝਗੜਾ ਸੀਗਾ। ਉਹ ਆਪਸੀ ਲੜਾਈ ਝਗੜੇ ਦੇ ਚੱਕਰ ਦੇ ਵਿੱਚ ਜਿਹੜਾ ਸੀਗਾ ਇੱਕ ਇਨਸੀਡੈਂਟ ਜਿਹੜਾ ਸੀਗਾ, ਹੁਣ ਇਹਨਾਂ ਨੇ ਮਾਰਨਾ ਸੀ ਉਹਨੂੰ ਜਾਂ ਫਿਰ ਉਹਨੂੰ ਡਰਾਣਾ ਸੀਗਾ ਫਾਇਰਿੰਗ ਕਰਕੇ, ਇਹ ਡਿਊਰਿੰਗ ਅਸੀਂ ਇਨਵੈਸਟੀਗੇਸ਼ਨ ਦੇਖਾਂਗੇ ਇਹਦੇ ਵਿੱਚ। ਤੇ ਪਰ ਇਹ ਹੈ ਕਿ ਕਿਸੇ ਨੂੰ ਟਾਰਗੇਟ ਇਹਨਾਂ ਨੇ ਕਰਨਾ ਸੀ।
ਸਰ, ਕਾਰਤਿਕ ਦਾ ਝਗੜਾ ਕਾਰਤਿਕ ਦਾ ਮੇਨ ਝਗੜਾ ਤਾਂ
ਇਹ ਸਰ, ਇਹ ਪੰਜੇ ਮਿਲੇ ਕਿੱਦਾਂ ਨੇ ਆਪਸ ਵਿੱਚ?
ਹਾਂਜੀ, ਮੇਨ ਝਗੜਾ ਕਰ
ਮੇਨ ਝਗੜਾ ਕਾਰਤਿਕ ਦਾ ਨਹੀਂ?
ਇਹ ਸਰ ਮਿਲੇ ਕਿੱਦਾਂ ਸੀ ਪੰਜੇ ਆਪਸ ਵਿੱਚ ਕੋਈ?
ਇਹ ਜਿਹੜਾ ਆਹ ਜੈਦੀਪ ਇਹਨੇ ਮਿਲਾਇਆ। ਇਹ ਬੇਸਿਕਲੀ ਸਾਰੇ ਜੈਦੀਪ ਦੇ ਨਾਲ ਅੱਗੇ ਟੱਚ ਦੇ ਵਿੱਚ।
ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਹਸਨਪ੍ਰੀਤ ਤੇ ਰਾਜਵੀਰ ਦਾ, ਜਿਹੜਾ ਸਭ ਤੋਂ ਪਹਿਲਾਂ ਫੜੇ ਸੀਗੇ, ਨੰਬਰ ਪਲੇਟ ਫੇਕ ਲਾ ਕੇ?
ਨਹੀਂ, ਇਹਨਾਂ ਦਾ ਨਹੀਂ, ਸਿਰਫ ਜੈਦੀਪ ਦਾ ਕ੍ਰਿਮੀਨਲ ਬੈਕਗ੍ਰਾਉਂਡ। ਇਹ ਸਾਰੇ ਫਰੈਸ਼ਰਸ।
ਸਿਰਫ ਜੈਦੀਪ ਦਾ। ਤੇ ਸਰ, ਜੈਦੀਪ ਨੇ ਕੋਈ ਪੈਸੇ ਪੂਹੇ ਵੀ ਦਿੱਤੇ ਜਾਂ ਕੋਈ ਫਾਈਨੈਂਸ਼ੀਅਲੀ ਇਸ ਤਰ੍ਹਾਂ ਦਾ ਕੋਈ ਸਾਹਮਣੇ ਆਇਆ?
ਫਾਈਨੈਂਸ਼ੀਅਲੀ ਕਾਰਤਿਕ ਦੇ ਨਾਲ, ਕਾਰਤਿਕ ਨੇ ਫਾਈਨੈਂਸ਼ੀਅਲੀ ਜਿਹੜਾ ਸੀਗਾ ਉਹ।
ਇਹ ਕਾਰਤਿਕ ਦਾ ਬੈਕਗ੍ਰਾਉਂਡ ਕੀ ਹੈ ਸਰ, ਜਿਹੜਾ ਐਸਬੀਪੀ ਰਹਿੰਦਾ ਹੈ ਹਾਊਸਿੰਗ?
ਇਹਦਾ ਕੋਈ ਕ੍ਰਿਮੀਨਲ ਰਿਕਾਰਡ ਤਾਂ ਹੈ ਨਹੀਂ, ਕ੍ਰਿਮੀਨਲ ਰਿਕਾਰਡ ਕੋਈ ਨਹੀਂ ਇਹਦਾ, ਪਰ ਲੜਾਈ ਝਗੜੇ ਇਹਦੇ ਹੈਗੇ।
ਏਜ ਫੈਕਟਰ ਕੀ ਹੈ ਇਹਨਾਂ ਸਾਰਿਆਂ ਦੇ ਪੰਜਾਂ ਦਾ?
ਇਹ ਸਾਰੇ 20s ਦੇ ਵਿੱਚ ਹੈ।
Suspected gang war.
ਸਾਰੇ 20 20 20s, early 20s, late 20s ਉਹਨਾਂ।
ਤੇ ਸਰ, ਕਹਿ ਸਕਦੇ ਹਾਂ ਕਿ ਸਸਪੈਕਟਡ ਗੈਂਗਵਾਰ?
Suspected gang war.
ਗੈਂਗ ਵਾਰ ਤਾਂ ਸਪੈਸੀਫਿਕਲੀ ਆਪਾਂ ਨਹੀਂ ਕਹਿ ਸਕਦੇ, ਕਿਉਂਕਿ ਆਪਸ 'ਚ ਲੜਾਈ ਸੀ, ਮੁਹੱਲੇ ਵਾਲੀ ਲੜਾਈ ਹੁੰਦੀ ਹੈ, ਉਸ ਟਾਈਪ ਦੀ ਲੜਾਈ ਸੀਗੀ, ਠੀਕ ਹੈ। ਪਰ ਇਹ ਹੈ ਕਿ ਉਹ ਲੜਾਈ ਜਿਹੜੀ ਸੀਗੀ ਐਸਕੇਲੇਟ ਉੱਪਰ ਤੱਕ ਹੋ ਗਈ ਸੀ।
ਸਰ, ਇਹ ਜੈਦੀਪ ਨੇ ਇਹਨਾਂ ਨੂੰ ਪ੍ਰੋਵਾਈਡ ਕਿਸ ਤਰ੍ਹਾਂ ਕਰਾਏ? ਇਹ ਕੁਝ ਇਨਵੈਸਟੀਗੇਸ਼ਨ ਚ ਆਇਆ?
ਹਾਂਜੀ, ਇਹ 'ਚ ਇਹ ਵੀ ਬੜਾ ਇੰਟਰਸਟਿੰਗ ਹੈਗਾ, ਜਿਹੜੀ ਸਾਡੀ ਇਨਵੈਸਟੀਗੇਸ਼ਨ ਅਜੇ ਤੱਕ ਆਇਆ, ਜਿਹੜੇ ਵੈਪਨ ਸੀਗੇ ਇੰਟਰਨੈਟ ਦੇ ਥਰੂ ਪ੍ਰੋਕਿਉਰ ਕੀਤੇ ਗਏ ਸੀ। ਤਾਂ ਉਹ ਜਿਹੜਾ ਇੰਟਰਨੈਟ ਦੇ ਥਰੂ ਜਿੱਥੋਂ ਪ੍ਰੋਕਿਉਰ ਹੋਏ ਸੀਗੇ, ਉਹ ਸਾਡੀਆਂ ਟੀਮਾਂ ਹੁਣ ਲੱਗੀਆਂ ਹੋਈਆਂ ਡਿਊਰਿੰਗ ਇਨਵੈਸਟੀਗੇਸ਼ਨ, ਜਿੱਥੋਂ ਆਏ ਸੀਗੇ ਉਹ ਅਸੀਂ ਟ੍ਰੇਸ ਕਰਾਂਗੇ।
ਇਹ ਸਰ ਬਹੁਤ ਵੱਡੀ ਪ੍ਰੋਬਲਮ ਹੈ। ਪਹਿਲਾਂ ਵੀ ਅਸੀਂ ਡਿਸਕਸ ਕੀਤੀ ਸੀ ਕਿ ਨੈਟ ਤੇ, ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੇ ਜਿਹੜੇ ਵੈਪਨਸ ਨੇ, ਉਸ ਨੂੰ ਲੈ ਕੇ ਤੁਹਾਡਾ ਕੋਈ ਸਾਈਬਰ ਸੈੱਲ ਕੰਮ ਕਰ ਰਿਹਾ ਹੈ?
ਨਹੀਂ,
ਕਿਉਂਕਿ ਪਹਿਲਾ ਮਾਮਲਾ ਨਹੀਂ, ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੀ ਚੀਜ਼ਾਂ ਹੋਈਆਂ।
ਬਿਲਕੁਲ, ਸਾਡੀ ਜਿਹੜੀਆਂ cyber social media monitoring teams ਹੈਗੀਆਂ, ਡਿਸਟ੍ਰਿਕਟ ਲੈਵਲ ਤੇ ਵੀ ਤੇ ਸਟੇਟ ਲੈਵਲ ਤੇ ਵੀ, ਰੈਗੂਲਰ ਇਸ ਚੀਜ਼ ਨੂੰ ਮੋਨੀਟਰ ਕਰਦੀਆਂ ਨੇ ਤੇ ਕੋਈ ਵੀ ਇਹੋ ਜਿਹੀ ਚੀਜ਼ ਧਿਆਨ ਚ ਆਉਂਦੀ ਹੈ ਤਾਂ ਇਮੀਡੀਏਟਲੀ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ। ਪਿੱਛੇ ਜਿਹੇ ਵੀ I think Jalandhar area ਦੇ ਵਿੱਚ ਵੀ ਇਹੋ ਜਿਹਾ ਕੋਈ ਇਨਸੀਡੈਂਟ ਹੋਇਆ ਸੀ, ਜਿਹਦੇ ਵਿੱਚ ਬੰਦੇ ਇਮੀਡੀਏਟਲੀ ਫੜੇ ਗਏ ਸੀ। ਤਾਂ ਇਹ ਸਾਰੇ ਰੈਗੂਲਰ ਸਾਡੀਆਂ ਟੀਮਸ ਇਹਦੇ ਵਿੱਚ ਕੰਮ ਕਰਦੀਆਂ ਰਹਿੰਦੀਆਂ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।